ਹਾਂਜੀ ਦੋਸਤੋ, ਮੈਂ Kuldeep Sandhu ਤੇ ਅੱਜ ਮੈਂ ਆਪਣੇ ਚੈਨਲ ਰਾਹੀਂ ਗਿਆਨ ਦੀਆਂ ਗੱਲਾਂ ਭਾਗ -2 ਐਪੀਸੋਡ ਲੈ ਕੇ ਆਇਆ ਤੇ ਅੱਜ ਸਾਡੇ ਦੋਸਤ ਸਾਡੇ ਨਾਲ ਮੌਜੂਦ ਨੇ ਤੇ ਇਹ ਤੁਹਾਨੂੰ ਅੱਜ ਗਿਆਨ ਦੀਆਂ ਗੱਲਾਂ ਦੱਸਣਗੇ ਜੀ।
ਦੇਖੋ ਜੀ, ਦੇਖੋ ਮਹਾਰਾਜ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪਾਂ ਨੂੰ ਸੱਚ ਦਾ ਬਿਆਨ ਦੇ ਕੇ ਗਏ ਨੇ
ਹਾਂਜੀ ਹਾਂ। ਹਾਂਜੀ ਹਾਂ।
ਵੀ ਹਮੇਸ਼ਾ ਹੀ ਤੁਸੀਂ ਉਹਦਾ ਅਕਾਲ ਪੁਰਖ ਦੀ ਆਰਾਧਨਾ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਦੀ ਆਰਾਧਨਾ ਕਰਨੀ ਹੈ।
ਹਾਂਜੀ ਹਾਂ। ਹਾਂਜੀ ਹਾਂਜੀ।
ਉਹਦੇ ਵਿੱਚ ਆਪਣੇ ਗੁਰੂਆਂ ਨੇ ਪਹਿਲੇ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਜਿਹੜੀਆਂ ਉਹਦਾ ਅਕਾਲ ਪੁਰਖ ਨੂੰ ਛੂੰਹਦੀਆਂ ਨੇ, ਧਰਤੀ ਤੋਂ ਲੈ ਕੇ ਅਸਮਾਨ ਤੱਕ, ਪਰਮੇਸ਼ਰ ਤੱਕ ਛੂੰਹਦੀਆਂ ਨੇ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਵੀ ਉਹ ਜਿਹੜਾ ਪਰਮਾਤਮਾ ਨੇ ਇਸ ਸੰਸਾਰ ਦੇ ਉੱਤੇ ਆਪਣਾ ਖੂਨ ਡੋਲ ਕੇ ਇਹ ਸ਼ਹੀਦੀਆਂ ਦਾ ਜਿਹੜਾ ਜਾਮ ਆ ਉਹ ਅੱਗੇ ਲਿਆਂਦਾ, ਇਸ ਲੋਕਾਂ ਨੂੰ ਅਕਲ ਆਵੇ, ਇਹਨਾਂ ਨੂੰ ਬੁੱਧੀ ਆਵੇ, ਇਹ ਲੋਕਾਂ ਨੂੰ ਗਿਆਨ ਹੋਵੇ।
ਹਾਂਜੀ। ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਦਿਨ ਪਰ ਦਿਨ ਇਹ ਲੋਕ ਨੇ ਜਿਹੜੇ ਉਸ ਚੀਜ਼ ਨੂੰ ਭੁੱਲਦੇ ਜਾਂਦੇ ਨੇ।
ਹਾਂਜੀ ਹਾਂ। ਭੁੱਲਦੇ ਜਾਂਦੇ ਨੇ।
ਦੇਖੋ, ਇਸ ਸੰਸਾਰ ਦੇ ਉੱਤੇ ਲੜਾਈਆਂ ਪੜਾਈਆਂ ਬਹੁਤ ਨੇ।
ਹਾਂਜੀ ਹਾਂ। ਹਾਂਜੀ ਹਾਂ।
ਜਦੋਂ ਵੀ ਕੋਈ ਮਤਲਬ ਰਾਜਨੀਤੀ ਦਾ ਕੰਮ ਆਉਂਦਾ, ਕੋਈ ਕਿਸੇ ਪਾਸੇ ਨੂੰ ਭੜਕ ਜਾਂਦਾ, ਕੋਈ ਕਿਸੇ ਪਾਸੇ ਨੂੰ ਭੜਕ ਜਾਂਦਾ।
ਹਾਂਜੀ ਹਾਂਜੀ।
ਤੋਂ ਜਿਹੜਾ ਨਾਮ ਦੀ ਇੱਕ ਪ੍ਰਾਪਤੀ ਆ, ਉਹ ਨਾਮ ਤੋਂ ਇਹ ਲੋਕ ਫਿਰ ਕੋਹਾਂ ਦੂਰ ਹੋ ਜਾਂਦੇ ਨੇ।
ਹਾਂਜੀ ਹਾਂ। ਕੋਹਾਂ ਦੂਰ ਹੋ ਜਾਂਦੇ।
ਕਿਉਂ ਹਮੇਸ਼ਾ ਹੀ ਭਗਵਾਨ ਦਾ ਸਤਿਕਾਰ ਕਰਨਾ ਚਾਹੀਦਾ, ਜਿਹਨੇ ਐਡਾ ਬੜਾ ਸਰੀਰ ਦਿੱਤਾ ਆਪਾਂ ਨੂੰ, ਵੀ ਹੋਰ ਉਹ ਆਪਾਂ ਨੂੰ ਕੀ ਦੇ ਦੇ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਨਾਮ ਵੀ ਉਹਨੇ ਬਖਸ਼ਿਆ, ਸਰੀਰ ਵੀ ਉਹਨੇ ਬਖਸ਼ਿਆ।
ਹਾਂਜੀ ਹਾਂ। ਇਹ ਵੀ ਬਖਸ਼ਿਆ। ਹਾਂਜੀ।
ਜੇ ਆਪਾਂ ਨੂੰ ਭਗਵਾਨ ਜਾਂ ਆਪਣੀ ਇੱਕ ਲੱਤ ਜਾਂ ਬਾਂਹ ਨਾ ਹੁੰਦੀ, ਫਿਰ ਆਪਾਂ ਉਹਦਾ ਕੀ ਵਿਗਾੜ ਲੈਂਦੇ।
ਹਾਂਜੀ ਹਾਂ। ਕੀ ਵਿਗਾੜ ਸਹੀ ਗੱਲ ਹੈ ਜੀ।
ਠੀਕ ਹੈ ਜੀ। ਔਰ ਜਿਹੜੇ ਲੋਕਾਂ ਦੇ ਜਾਂ ਇੱਕ ਲੱਤ ਹੈ ਨਹੀਂ ਜਾਂ ਬਾਂਹ ਹੈ ਨਹੀਂ ਜਾਂ ਅੱਖ ਤੋਂ ਕਾਣਾ, ਉਹਨਾਂ ਨੂੰ ਪੁੱਛ ਕੇ ਜਾਣੀਏ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ, ਤੁਸੀਂ ਕਿੱਦਾਂ ਆਪਣੀ ਜ਼ਿੰਦਗੀ ਨੂੰ ਗਾਹਾਂ ਲੰਘਾ ਰਹੇ ਹੋ, ਕਿਹੜੇ ਹਿਸਾਬ ਨਾਲ, ਕਿਹੜੇ ਤਰੀਕੇ ਨਾਲ ਤੁਸੀਂ, ਤੁਹਾਡਾ ਕੀ ਲੈਵਲ ਹੈ ਜ਼ਿੰਦਗੀ ਦਾ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਤੋਂ ਅਗਲਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਪੁੱਛਿਆ ਜਾਵੇ ਵੀ ਹਾਂ ਤੁਸੀਂ ਕਿੰਨੇ ਕੁ ਦੁਖੀ ਹੋ,
ਹਾਂਜੀ। ਹਾਂਜੀ।
ਗਰੀਬੀ ਦੇ ਵਿੱਚ ਕੀ ਹੁੰਦਾ। ਕਿਉਂ ਗਰੀਬੀ ਦੇ ਵਿੱਚ ਪਰਮੇਸ਼ਰ ਨੂੰ ਜ਼ਿਆਦਾ ਯਾਦ ਕੀਤਾ ਜਾਂਦਾ, ਜਾਂ ਕੋਈ ਬੰਦਾ ਬਹੁਤ ਜ਼ਿਆਦਾ ਦੁਖੀ ਹੋਵੇ ਉਹ ਪਰਮੇਸ਼ਰ ਨੂੰ ਯਾਦ ਕਰਦਾ।
ਹਾਂਜੀ। ਹਾਂਜੀ ਹਾਂ।
ਕਿਉਂ ਇੱਕ ਮਾਲਕ ਤੋਂ ਬਗੈਰ ਕੋਈ ਦੁਨੀਆ ਤੇ ਕੋਈ ਚੰਗੀ ਗੱਲ ਨਹੀਂ। ਇੱਕ ਨਾਮ ਦਾ ਗਹਿਣਾ ਜਿਹੜਾ ਸੰਸਾਰ ਉੱਤੇ ਨਹੀਂ ਮਿਟ ਸਕਦਾ।
ਹਾਂਜੀ ਹਾਂ। ਹਾਂਜੀ ਹਾਂ।
ਸੰਸਾਰ ਦੇ ਉੱਤੇ ਹਰ ਚੀਜ਼ ਮਿਟ ਜਾਣੀ ਹੈ, ਹਰ ਚੀਜ਼ ਖਤਮ ਹੋ ਜਾਣੀ ਹੈ।
ਹਾਂਜੀ ਹਾਂ। ਹਾਂਜੀ ਹਾਂ।
ਇੱਕ ਨਾਮ ਇੱਕ ਐਸੀ ਚੀਜ਼ ਆ ਪਰਮੇਸ਼ਰ ਦਾ ਜਿਹੜਾ ਉਹ ਸਦਾ ਲਈ ਦੁਨੀਆ ਤੇ ਚੱਲਦਾ ਰਹੂਗਾ, ਔਰ ਚੱਲਦਾ ਰਿਹਾ, ਔਰ ਕੋਈ ਉਹਨੂੰ ਚਲਾਉਣ ਤੋਂ ਕੋਈ ਰੋਕ ਨਹੀਂ ਸਕਦਾ।
ਚੱਲਦਾ ਹਾਂਜੀ।
ਕਿਉਂ ਪਰਮੇਸ਼ਰ ਦੀ ਆਪਣੀ ਸਰਕਾਰ ਆ, ਉਹਦੀ ਸਰਕਾਰ ਦੇ ਮੂਹਰੇ ਕੋਈ ਨਹੀਂ ਆ ਸਕਦਾ।
ਹਾਂਜੀ ਹਾਂ।
ਕਿਉਂ ਉਹਦੀ ਸਰਕਾਰ ਇੱਕ ਐਸੀ ਆ, ਉਹ ਨਾਮ ਜਪਣ ਨੂੰ ਇਹ ਕਹਿੰਦੀ ਆ ਵੀ ਇੱਕ ਸਿਰਫ ਨਾਮ ਦਾ ਜਿਹੜਾ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਵੀ ਉਹ ਵਾਹਿਗੁਰੂ ਦੇ ਨਾਮ ਦੀ ਆਸਾ ਰੱਖਣੀ ਦਿਲ ਦੇ ਵਿੱਚ ਵੀ ਕਦੋਂ ਅਸੀਂ ਉਹਦਾ ਜਹਾਜ਼ ਚੜ੍ਹਨਾ, ਕਦੋਂ ਅਸੀਂ ਉਹਦਾ ਜਹਾਜ਼ ਚੜ੍ਹੀਏ, ਉਹਦੀਆਂ ਰਹਿਮਤਾਂ ਸਾਡੇ ਤੇ ਹੋਣ ਤਾਂ ਸਾਨੂੰ ਸੁੱਖ ਮਿਲਣ।
ਹਾਂਜੀ। ਹਾਂਜੀ। ਕਿਆ ਚਾਹੀਦਾ। ਹਾਂਜੀ ਹਾਂ। ਹਾਂਜੀ।
ਤੇ ਹਮੇਸ਼ਾ ਆਪਾਂ ਸੁਬਾਹ ਤਿਆਰ ਹੁੰਦੇ ਹਾਂ, ਸਰੀਰ ਨੂੰ ਆਪਣੇ ਨੂੰ ਚਿਹਰੇ ਨੂੰ ਸਜਾਉਂਦੇ ਹਾਂ, ਉਸ ਗੁਰੂ ਨਾਨਕ ਦੇਵ ਜੀ ਨੂੰ, ਉਸ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਸਿਮਰਨ ਕਰਦੇ ਕਰਦੇ ਆਪਾਂ ਆਪਣੀ ਪਗੜੀ ਨੂੰ ਸਜਾਉਂਦੇ ਹਾਂ।
ਹਾਂਜੀ।
ਪਗੜੀ ਕਿਹਦੀ ਆ? ਉਹ ਪਗੜੀ ਉਹ ਮਾਲਕ ਦੀ ਆ।
ਹਾਂਜੀ ਹਾਂ।
ਜਿਹੜੀ ਆਪਾਂ ਅੱਜ ਤੱਕ ਉਹਦੀ ਪੂਰੀ ਚੰਗੀ ਤਰ੍ਹਾਂ ਸੰਭਾਲ ਵੀ ਨਹੀਂ ਕਰ ਸਕਦੇ।
ਹਾਂਜੀ ਹਾਂ।
ਸੰਭਾਲ ਕਾਹਦੇ ਨਾਲ ਹੋਣੀ ਆ? ਨਾਮ ਨਾਲ।
ਹਾਂਜੀ ਹਾਂ।
ਸੰਭਾਲ ਕਾਹਦੇ ਨਾਲ ਹੋਣੀ ਆ? ਸੇਵਾ ਨਾਲ।
ਹਾਂਜੀ ਹਾਂ।
ਸੰਭਾਲ ਕਿਹੜੀ ਚੀਜ਼ ਨਾਲ ਹੋਣੀ ਆ? ਆਪਣੀ ਸਮਝ ਨਾਲ।
ਹਾਂਜੀ ਹਾਂ।
ਭਾਲ ਕਿਹੜੀ ਚੀਜ਼ ਨਾਲ ਹੋਣੀ ਆ? ਉਹ ਆਪਣੇ ਹਿਰਦੇ 'ਚ ਵਸਾਉਣ ਦੇ ਨਾਲ। ਜੇ ਆਪਾਂ ਉਹ ਚੀਜ਼ ਦੀ ਭਾਲ ਕਰਾਂਗੇ ਤਾਂ ਆਪਣੇ ਹਿਰਦੇ ਦੇ ਅੰਦਰ ਐਂਟਰ ਹੋਊਗੀ, ਤਾਂ ਆਪਾਂ ਨੂੰ ਇਹ ਚੀਜ਼ਾਂ ਦਾ ਸੁੱਖ ਮਿਲੂਗਾ, ਨਹੀਂ ਆਪਾਂ ਸੁੱਖ ਜ਼ਿੰਦਗੀ ਦੇ ਵਿੱਚ ਨਹੀਂ ਪ੍ਰਾਪਤ ਕਰ ਸਕਦੇ। ਯਾਰ ਸੱਚ ਨੂੰ ਜਾਣਿਆ ਜਾਊਗਾ, ਯਾਰ ਸੱਚ ਦੀ ਰਹਿਮਤ ਦੇ ਹੇਠਾਂ ਹਰ ਇਨਸਾਨ ਨੂੰ ਆਉਣਾ ਪੈਣਾ।
ਹਾਂਜੀ ਹਾਂ।
ਕਿਉਂ ਹਰ ਇਨਸਾਨ ਕੋਈ ਵੀ ਆ, ਚਾਹੇ ਕੋਈ ਰੋਡਾ, ਚਾਹੇ ਕੋਈ ਸਰਦਾਰ ਆ, ਹਰ ਪਰਮਾਤਮਾ ਦਾ ਬੰਦਾ।
ਹਾਂਜੀ ਹਾਂ। ਬੰਦਾ ਹੈ।
ਬੰਦਿਆ ਬੰਦਾ ਬਣ ਕੇ ਦਿਖਾ ਵੀ ਜੇ ਬੰਦਾ।
ਹਾਂਜੀ ਹਾਂ।
ਪਰ ਇਹ ਚੀਜ਼ਾਂ ਨੇ ਜਿਹੜੀਆਂ ਇਹ ਹਰ ਇੱਕ ਇਨਸਾਨ ਨੂੰ ਨਹੀਂ ਪ੍ਰਾਪਤ ਹੁੰਦੀਆਂ। ਜੇ ਪ੍ਰਾਪਤ ਹੁੰਦੀਆਂ ਨੇ ਤਾਂ ਜੈ ਜੈਕਾਰ ਹੋ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂ। ਹਾਂਜੀ ਦੋਸਤੋ, ਤੁਹਾਨੂੰ ਸਾਡਾ ਅੱਜ ਦਾ ਟੌਪਿਕ ਆ ਜਿਹੜਾ ਗਿਆਨ ਦੀਆਂ ਗੱਲਾਂ ਐਪੀਸੋਡ 2 ਜ਼ਰੂਰ ਪਸੰਦ ਆਇਆ ਹੋਵੇਗਾ, ਤੇ ਜੇ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਮੇਰਾ ਚੈਨਲ Kuldeep Sandhu Pb 23 Wale subscribe ਕਰਨਾ ਤੇ ਲਾਈਕ ਕਰਨਾ ਤੇ ਕਮੈਂਟ ਕਰਨਾ ਜੀ। Thank you.